ਬਹੁਤ ਰੌਲਾ ਪਾ ਕੇ ਵੇਖ ਲਿਆ, ਬਹੁਤ ਆਪਦੀਆਂ ਸਫਾਈਆਂ ਦੇ ਲਈਆਂ, ਬਹੁਤ ਕੁਝ ਦੱਸ ਲਿਆ ਤੇ ਕਿਸੇ ਨੇ ਮੰਨਿਆ ਹੀ ਨਹੀਂ। ਤੇ ਉਦੋਂ ਚੁੱਪ ਭਰੀ ਤੇ ਆਪਦਾ ਪਿੱਛੇ ਹਟ ਜਾਓ। Tasviran jhar ke vekhan me, ਯਾਦਾਂ ਮਿੱਟੀ ਹੋ ਗਈਆਂ, ਐਸੀ ਡਾਢਿਆਂ ਨਾਲ ਪ੍ਰੀਤ ਪਈ, ਸਭ ਫਰਿਆਦਾਂ ਮਿੱਟੀ ਹੋ ਗਈਆਂ। ਕਿ ਮੈਂ ਜਿਨ੍ਹਾਂ ਲਈ ਪੁਲ ਬਣ ਗਿਆ ਸਾਂ, ਕਿ ਮੈਂ ਜਿਨ੍ਹਾਂ ਲਈ ਪੁਲ ਬਣ ਗਿਆ ਸਾਂ, ਜਦੋਂ ਮੇਰੇ ਤੋਂ ਲੰਘ ਕੇ ਜਾ ਰਹੇ ਸਨ ਤੇ ਗੱਲਾਂ ਕਰ ਰਹੇ ਸਨ, ਕਿੱਥੇ ਰਹਿ ਗਿਆ ਉਹ ਚੁੱਪ ਜਿਹਾ ਬੰਦਾ, ਕਿੱਥੇ ਰਹਿ ਗਿਆ ਉਹ ਚੁੱਪ ਜਿਹਾ ਬੰਦਾ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਤੋਂ ਸਾਡੇ ਨਾਲ ਤੁਰ ਨਹੀਂ ਹੋਣਾ, ਪਿੱਛੇ ਰਹਿ ਗਿਆ ਹੋਣਾ ਕਿਤੇ। ਉਸ ਤੋਂ ਜ਼ਿੰਦਗੀ ਛੋਟੀ ਆ। ਪਤਾ ਨਹੀਂ ਮੈਂ ਕਿਹੜੀ ਭਾਵਨਾ 'ਚ ਅੱਜ ਬਹਿ ਗਿਆ ਸਵੇਰੇ ਸਵੇਰੇ ਇੱਥੇ ਤੁਹਾਡੇ ਨਾਲ ਗੱਲਾਂ ਹੋ ਜਿਹੀਆਂ ਕਰਨ ਲੱਗ ਪਿਆ। ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ। ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਦਿੱਤਾ ਚੜ੍ਹਦੀ ਕਲਾ ਦਾ, ਆਸ਼ਾਵਾਦ ਦਾ, ਕਦੀ ਵੀ ਢਹਿੰਦੀ ਕਲਾ 'ਚ ਨਹੀਂ ਜਾਣਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਹਾਜ਼ਰ ਹਾਂ ਆਪਣੇ ਚੈਨਲ ਝੰਗ ਦੀ ਰਾਹ ਤੇ। ਸਵੇਰ ਦਾ ਵਕਤ ਆ, ਉਹੀ ਸਵੇਰ ਦਾ ਸਮਾਂ, ਇਬਾਦਤ ਦਾ ਸਮਾਂ, ਬੰਦਗੀ ਦਾ ਸਮਾਂ, ਪਰਮਾਤਮਾ ਨੂੰ, ਅੱਲਾਹ ਤਾਲਾ ਨੂੰ ਯਾਦ ਕਰਨ ਦਾ ਸਮਾਂ, ਉਹਦੀਆਂ ਬਖਸ਼ਿਸ਼ਾਂ ਦਾ ਧੰਨਵਾਦ ਕਰਨ ਦਾ ਸਮਾਂ ਕਿ ਉਹਨੇ ਸਾਨੂੰ ਅੱਜ ਇੱਕ ਹੋਰ ਬਿਹਤਰ ਦਿਨ ਜਿਹੜਾ ਵਾ ਸਾਡੀ ਝੋਲੀ ਪਾਇਆ। ਇਹ ਅਣਮੁੱਲੀ ਦਾਤ ਆ ਜਿਹੜੀ ਅਰਬਾਂ ਖਰਬਾਂ ਰੁਪਈਏ 'ਚ ਵੀ ਥਿਆਉਂਦੀ ਨਹੀਂ। ਦੋਸਤੋ, ਕੱਲ੍ਹ ਵੀ ਜਦੋਂ ਸਵੇਰੇ ਸੈਰ ਨੂੰ ਨਿਕਲਿਆ ਸੀ ਤੇ ਬਾਰਿਸ਼ ਹੋਣੀ ਸ਼ੁਰੂ ਹੋ ਗਈ ਸੀ, ਤੇ ਅੱਜ ਵੀ ਜਦੋਂ ਮੈਂ ਤੁਰਿਆ ਤੇ ਬਾਰਿਸ਼ ਪੈਣ ਲੱਗ ਪਈ, ਲਗਭਗ ਬੂੰਦਾਬਾਂਦੀ ਜਿਹਨੂੰ ਅਸੀਂ ਡਰਿਜ਼ਲਿੰਗ ਕਹਿੰਦੇ ਆ, ਹੋਣ ਲੱਗ ਗਈ। ਤੇ ਇਸੇ ਬੂੰਦਾਬਾਂਦੀ ਦੇ ਦਰਮਿਆਨ ਹੀ ਮੈਂ ਮੈਂ ਚਲੋ ਚੱਲਦੇ ਹਾਂ, ਤੇ ਨਹਿਰ ਦਾ ਗੇੜਾ ਲਾ ਕੇ ਤੇ ਟਿਊਬਵੈੱਲ ਤੇ ਆ ਗਿਆ ਆਪਣੇ ਛੋਟੇ ਭਾਈ ਦੇ। ਤੇ ਇਹ ਅੱਗੇ ਵੀ ਤੁਹਾਨੂੰ ਦਿਖਾ ਚੁੱਕਾ ਮੈਂ, ਬੜਾ ਸਾਫ ਸੁਥਰਾ ਇੱਥੇ ਮਾਹੌਲ ਆ, ਬੜੀ ਵਧੀਆ ਸਫਾਈ ਆ ਔਰ ਬਹੁਤ ਹੀ ਸੁਚੱਜੇ ਤਰੀਕੇ ਨਾਲ ਇਸ ਜਗ੍ਹਾ ਨੂੰ ਸਜਾਇਆ ਗਿਆ ਔਰ ਇੱਥੇ ਬਹਿ ਕੇ ਸਕੂਨ ਮਿਲਦਾ। ਕਹਿੰਦੇ ਜਿੱਥੇ ਸਫਾਈ ਨਹੀਂ ਉੱਥੇ ਖੁਦਾਈ ਵੀ ਨਹੀਂ, ਔਰ ਇੱਥੇ ਖੁਦਾਈ ਆ, ਰੂਹਾਨੀਅਤ ਦਾ ਆਨੰਦ ਆਉਂਦਾ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਦਾ। ਉਸ ਤੋਂ ਗੱਲ ਆਈ ਮਨ ਦੇ ਵਿੱਚ ਕਿ ਚੰਗੇ ਹੋਣ ਦੀ ਮੈਨੂੰ ਪਰਿਭਾਸ਼ਾ ਨਹੀਂ ਪਤਾ ਵੀ ਕੀ ਹੁੰਦੀ ਆ, ਪਰ ਕਈ ਵਾਰੀ ਤੁਹਾਡਾ ਚੰਗਾ ਹੋਣਾ ਤੁਹਾਡੇ ਲਈ ਚੰਗਾ ਨਹੀਂ ਹੁੰਦਾ।
ਤੇ ਕਈ ਮਹਿਫਲਾਂ 'ਚ ਤੁਹਾਨੂੰ ਹਰਟ ਕੀਤਾ ਜਾਂਦਾ ਔਰ ਉਹਦਾ ਜਵਾਬ ਇਹੀ ਹੁੰਦਾ ਕਿ ਫਿਰ ਤੁਸੀਂ ਕਿਸੇ ਨਾਲ ਲੜ ਤੇ ਸਕਦੇ ਨਹੀਂ, ਕਿਸੇ ਦਾ ਸਿਰ ਨਹੀਂ ਪਾੜ ਸਕਦੇ। ਸ਼ੁਰੂ ਸ਼ੁਰੂ ਹੀ ਸ਼ਾਇਦ ਤੁਸੀਂ ਚਲਾਉਂਦੇ ਵੀ ਹੋ, ਰੌਲਾ ਵੀ ਪਾਉਂਦੇ ਹੋ ਕਿ ਨਹੀਂ ਮੈਂ ਇੱਦਾਂ ਦਾ ਨਹੀਂ, ਸਫਾਈਆਂ ਦਿੰਦੇ ਹੋ, ਕਿਉਂਕਿ ਚੰਗੇ ਬੰਦੇ ਦੇ ਵਿੱਚ ਜਿੱਥੇ ਗੁਣ ਹੁੰਦੇ ਆ, ਉੱਥੇ ਇੱਕ ਉਹਦੇ 'ਚ ਇਹ ਵੀ ਹੁੰਦਾ ਕਿ ਹਰ ਕੋਈ ਬੰਦਾ ਉਹ 'ਤੇ ਕੋਈ ਵੀ ਇਲਜ਼ਾਮ ਲਾ ਦੇ ਤੇ ਉਹ ਉਹਨੂੰ ਸਫਾਈਆਂ ਦਿੰਦਾ ਰਹਿੰਦਾ, ਯਾਰ ਨਹੀਂ ਮੈਂ ਨਹੀਂ, ਮੈਂ ਨਹੀਂ ਇੱਦਾਂ ਕੀਤਾ, ਮੈਂ ਨਹੀਂ ਇੱਦਾਂ ਦਾ। ਹੈਂ। ਜਿਹੜੇ ਸਾਹਮਣੇ ਵਾਲੇ ਆ ਉਹਦੀਆਂ ਸਚਾਈ ਸਫਾਈਆਂ ਦਾ ਨਾ ਮਜ਼ਾ ਲੈਂਦੇ, ਇੰਜੋਏ ਕਰਦੇ ਰਹਿੰਦੇ ਆ। ਤੇ ਇੱਕ ਵਕਤ ਆਉਂਦਾ ਜਦੋਂ ਫਿਰ ਜਦੋਂ ਇਹ ਇਨਸਾਨ ਕੀ ਕਰਦਾ ਕਿ ਫਿਰ ਮਹਿਫਲਾਂ ਤੋਂ, ਆਪਣੇ ਉਹਨਾਂ ਬੰਦਿਆਂ ਤੋਂ, ਘਰਾਂ ਤੋਂ, ਪਰਿਵਾਰਾਂ ਤੋਂ ਥੋੜ੍ਹੀ ਦੂਰੀ 'ਤੇ ਡਿਸਟੈਂਸ ਜਿਹੜਾ ਆਪਣਾ ਮੇਨਟੇਨ ਕਰ ਲੈਂਦਾ। ਚਲੋ ਬਹੁਤ ਰੌਲਾ ਪਾ ਕੇ ਵੇਖ ਲਿਆ, ਬਹੁਤ ਆਪਦੀਆਂ ਸਫਾਈਆਂ ਦੇ ਲਈਆਂ, ਬਹੁਤ ਕੁਝ ਦੱਸ ਲਿਆ ਤੇ ਕਿਸੇ ਨੇ ਮੰਨਿਆ ਹੀ ਨਹੀਂ, ਤੇ ਉਦੋਂ ਚੁੱਪ ਭਰੀ ਤੇ ਆਪਦਾ ਪਿੱਛੇ ਹਟ ਜਾਓ ਤੇ ਵਕਤ 'ਤੇ ਛੱਡ ਦਿਓ ਇਸ ਚੀਜ਼ ਨੂੰ। ਔਰ ਫਿਰ ਵਕਤ ਜਿਹੜਾ ਉਹ ਸਿੱਝੇ ਸਿੱਝੇ ਇਸ ਚੀਜ਼ ਦਾ ਫੈਸਲਾ ਕਰਦਾ। ਔਰ ਕਹਿੰਦੇ ਚੁੱਪ ਜਿਹੜੀ ਹੈ ਰੌਲੇ ਨਾਲੋਂ ਵੀ ਡਾਢੀ ਹੁੰਦੀ ਹੈ। ਤੇ ਜਦੋਂ ਤੁਸੀਂ ਚੁੱਪ ਕਰ ਜਾਂਦੇ ਜੇ, ਫਿਰ ਕਿਸੇ ਦਾ ਜਵਾਬ ਨਹੀਂ ਦਿੰਦੇ, ਤੇ ਮਤ ਸਮਝੋ ਕਿ ਇਹ ਕੋਈ ਜਵਾਬ ਨਹੀਂ, ਇਹ ਵੀ ਇੱਕ ਜਵਾਬ ਹੀ ਹੁੰਦਾ, ਬੜੀ ਜ਼ਬਰਦਸਤ ਜਵਾਬ ਹੁੰਦਾ। ਔਰ ਇੱਕ ਵਕਤ ਆਉਂਦਾ ਜਦੋਂ ਦੁਬਾਰਾ ਤੁਹਾਡੀ ਵਾਪਸੀ ਤੇ ਹੋ ਜਾਂਦੀ ਹੈ ਉਹਨਾਂ ਮਹਿਫਲਾਂ ਦੇ ਵਿੱਚ, ਉੱਥੇ ਸਾਰਾ ਕੁਝ। ਪਰ ਉਹ ਬੰਦੇ ਜਿਨ੍ਹਾਂ ਬੰਦਿਆਂ ਕਰਕੇ ਤੁਸੀਂ ਏਡਾ ਵੱਡਾ ਫੈਸਲਾ ਲੈਂਦੇ ਜੀ ਤੇ ਪਿੱਛੇ ਹੋ ਜਾਂਦੇ ਜੇ, ਚੁੱਪ ਹੋ ਜਾਂਦੇ ਜੇ, ਉਹ ਕਬੀਰ ਸਾਹਿਬ ਦੇ ਕਹਿਣ ਵਾਂਗੂ ਧਾਗਾ ਜੁੜ ਤੇ ਜਾਂਦਾ, ਪਰ ਉਹ ਗੰਢ ਰੜਕਦੀ ਰਹਿੰਦੀ ਫਿਰ ਸਾਰੀ ਉਮਰ। ਤੇ ਦੋਸਤੋ, ਚੰਗੇ ਇਨਸਾਨ ਆ, ਚਾਹੇ ਉਹ ਘਰਾਂ 'ਚ ਹੋਣ, ਪਰਿਵਾਰਾਂ 'ਚ ਹੋਣ, ਪਿੰਡਾਂ 'ਚ ਹੋਣ, ਉਹਨਾਂ ਦੀ ਕਦਰ ਸਾਨੂੰ ਕਰਨੀ ਚਾਹੀਦੀ ਆ। ਕਿਉਂਕਿ ਪਸ਼ੂ ਆ ਅਸੀਂ, ਪਸ਼ੂ ਤੋਂ ਡਿਵੈਲਪ ਹੋ ਕੇ ਬੰਦੇ ਹੋਏ ਆ, ਬੰਦਿਆਂ ਤੋਂ ਬੰਦਾ ਬਣਨਾ ਤੇ ਫਿਰ ਇਨਸਾਨ ਬਣਨਾ ਤੇ ਫਿਰ ਕੋਈ ਦਾਨਿਸ਼ਵਰ ਬਣਨਾ, ਕੋਈ ਰਹਿਬਰ, ਪੀਰ, ਫਕੀਰ, ਪੈਗੰਬਰ, ਸ਼ਾਇਰ ਬਣਨਾ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਇਹਦੇ 'ਚ ਸਾਲਾਂ ਸਾਲ ਦੀ ਬੰਦਗੀ ਲੱਗ ਜਾਂਦੀ ਹੈ। ਜ਼ਿੰਦਗੀ ਦਾ ਇੱਕ ਬਹੁਤ ਸਾਰਾ ਵੱਡਾ ਹਿੱਸਾ ਜਿਹੜਾ ਇਸ ਤਪੱਸਿਆ ਦੇ ਪਿੱਛੇ ਪਿਆ ਹੁੰਦਾ। ਜੇ ਕੋਈ ਕਵਿਤਾ ਲਿਖਦਾ ਤੇ ਉਹਦਾ ਮਤਲਬ ਇਹ ਨਹੀਂ ਕਿ ਅੱਜ ਉਹਨੂੰ ਕਵਿਤਾ ਆਉੜੀ ਆ ਤੇ ਉਹਨੇ ਕਵਿਤਾ ਲਿਖ ਦਿੱਤੀ ਆ ਤੇ ਉਹਦੀ ਕਵਿਤਾ ਤੇ ਵਾਹ ਵਾਹ ਹੋਣ ਲੱਗ ਪਈ ਆ ਤੇ ਕੋਈ ਇੱਕ ਰਾਤ 'ਚ ਸ਼ਾਇਰ ਬਣ ਜੂ। ਹੋ ਸਕਦਾ ਉਹਦੀ ਸਾਰੀ ਜ਼ਿੰਦਗੀ ਦੀ ਇਹਦੇ ਪਿੱਛੇ ਇੱਕ ਕਵਿਤਾ ਤੇ ਉਹਦੀ ਮਿਹਨਤ ਖੜੀ ਹੋਵੇ।
ਕੋਈ ਕਲਾਕਾਰ ਆ, ਉਹਨੇ ਪੇਂਟਿੰਗ ਬਣਾਈ ਆ, ਹੋ ਸਕਦਾ ਉਹਦੇ ਉਸ ਪੇਂਟਿੰਗ ਨੂੰ ਬਣਾਉਣ ਪਿੱਛੇ ਪੰਜਾਹ ਸਾਲ ਲੱਗੇ ਹੋਣ, ਤੀਹ ਸਾਲ ਉਹਦੀ ਮਿਹਨਤ ਹੋਵੇ, ਤਾਂ ਜਾ ਕੇ ਉਹਦੇ ਜਿਹੜੇ ਕੈਨਵਸ ਦੇ ਰੰਗ ਆ ਉਹਨਾਂ ਨੂੰ ਇੱਕ ਫਲੋ ਮਿਲਿਆ ਹੋਵੇ। ਇੱਦਾਂ ਹੀ ਗੀਤ ਆ, ਸੰਗੀਤ ਆ, ਕੋਈ ਵੀ ਚੀਜ਼ ਆ ਜਿਹੜੀ ਅਸੀਂ ਇੱਕ ਦਿਨ 'ਚ ਕਿਸੇ ਚੀਜ਼ ਨੂੰ ਹਾਸਲ ਨਹੀਂ ਕਰਦੇ, ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਜਿਹੜੇ ਦੋਸਤ ਹੁੰਦੇ ਆ ਉਹ ਵੀ ਸਾਲਾਂ ਦੀ ਬੰਦਗੀ ਹੁੰਦੀ ਹੈ ਸਾਡੇ। ਤੇ ਬੰਦੇ ਦੀ ਪਹਿਚਾਣ ਤੇ ਬੜੀ ਸਿੰਪਲ ਆ, ਜਦੋਂ ਕਰਨੀ ਹੋਵੇ ਕਿਸੇ ਦੀ ਵੀ ਇਹ ਕਿਹੋ ਜਿਹਾ ਵਾ, ਉਹਦਾ ਵੇਖ ਲਓ ਕਿ ਉਹਦਾ ਘਰ 'ਚ ਖਲੂਸ ਕਿਹੋ ਜਿਹਾ, ਤੇ ਉਹਦਾ ਦੋਸਤ ਕੌਣ ਆ, ਤੇ ਉਹਦਾ ਨੌਕਰਾਂ ਨਾਲ ਵਿਵਹਾਰ ਕੀ ਆ, ਬੰਦੇ ਦੀ ਪਹਿਚਾਣ ਹੋ ਜਾਂਦੀ। ਜਿਹਦਾ ਜਿੰਨਾ ਪੁਰਾਣਾ ਦੋਸਤ ਹੋਊਗਾ ਉਨਾ ਹੀ ਉਹ ਵਧੀਆ ਹੋਊਗਾ। ਜਿਹਦੇ ਜਿੰਨੇ ਪੁਰਾਣੇ ਨੌਕਰ ਹੋਣਗੇ, it means ਉਹਦੇ 'ਚ ਕੋਈ ਗੱਲ ਹੈਗੀ ਆ ਤੇ ਉਹਦੇ ਨਾਲ ਉਹਨਾਂ ਬੰਦਿਆਂ ਨੇ ਇੰਨਾ ਸਮਾਂ ਬਿਤਾਇਆ, ਨਹੀਂ ਤੇ ਇੱਕ ਦਿਨ ਨਹੀਂ ਕਿਸੇ ਨਾਲ ਕੋਈ ਕੱਢ ਸਕਦਾ। ਇਹ ਦੋਸਤੋ ਉਹ ਗੱਲਾਂ ਵਾ ਜਿਹੜੀਆਂ ਬਹੁਤ ਅਨਮੋਲ ਆ, ਕੀਮਤੀ ਆ। ਇਹ ਸਿਆਣਿਆਂ ਦੇ ਤੱਥ ਆ ਜਿਨ੍ਹਾਂ ਨੇ ਸਾਡੀ ਤਲੀ ਤੇ ਧਰੇ ਆ, ਤੇ ਅਸੀਂ ਉਹਨਾਂ ਦੀ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਜਿਹੜੇ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਮੈਂ, ਤੇ ਸ਼ੇਅਰ ਵੀ ਕਰਦਾ, ਪਿੰਡੇ ਤੇ ਵੀ ਹੰਡਾਈਆਂ। ਤੇ ਕੋਈ ਚੀਜ਼ਾਂ ਜਿਹੜੀਆਂ ਹੁੰਦੀਆਂ, ਹਰ ਚੀਜ਼ ਜਿਹੜੀ ਆ ਤੁਸੀਂ ਉਹ ਆਪਣੇ ਕੋਲੋਂ ਜਿਹੜੀਆਂ ਥਿਊਰੀ ਤੇ ਥਿਊਰੀ ਹੁੰਦੀ ਹੈ, ਜਿਹੜਾ ਪ੍ਰੈਕਟੀਕਲ ਹੁੰਦਾ ਇਹ ਬੜਾ ਡਾਢਾ ਹੁੰਦਾ। ਤੇ ਕੋਈ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਤੁਹਾਡੀ ਜ਼ੁਬਾਨ ਤੇ ਜਦੋਂ ਆਉਂਦੀਆਂ, ਤੁਹਾਡੇ ਦਿਲ ਤੇ ਜਦੋਂ ਆਉਂਦੀਆਂ, ਤੁਹਾਡੇ ਸ਼ਬਦਾਂ ਤੇ ਹੋਂਠਾਂ ਤੇ ਆਉਂਦੀਆਂ, ਤੇ ਤੁਸੀਂ ਹੰਢਾਈਆਂ ਹੁੰਦੀਆਂ ਦੋਸਤੋ। ਦੋਸਤੋ ਆ ਜਾਓ, ਕੋਈ ਹੋਰ ਗੱਲਾਂ ਵੀ ਕਰਦੇ ਆ, ਕੋਈ ਇਹ ਸ਼ੇਅਰ ਦੀ ਵੀ ਰਮਜ ਖੋਲ੍ਹਦੇ ਆ। ਦੋਸਤੋ ਪਾਤਰ ਸਾਹਿਬ ਕਹਿੰਦੇ ਆ, ਬੜੀ ਪਿਆਰੀ ਕਵਿਤਾ ਉਹਨਾਂ ਦੀ, ਕਿ ਮੈਂ ਜਿਨ੍ਹਾਂ ਲਈ ਪੁਲ ਬਣ ਗਿਆ ਸਾਂ, ਕਿ ਮੈਂ ਜਿਨ੍ਹਾਂ ਲਈ ਪੁਲ ਬਣ ਗਿਆ ਸਾਂ, ਜਦੋਂ ਮੇਰੇ ਤੋਂ ਲੰਘ ਕੇ ਜਾ ਰਹੇ ਸਨ ਤੇ ਗੱਲਾਂ ਕਰ ਰਹੇ ਸਨ, ਕਿੱਥੇ ਰਹਿ ਗਿਆ ਉਹ ਚੁੱਪ ਜਿਹਾ ਬੰਦਾ, ਕਿੱਥੇ ਰਹਿ ਗਿਆ ਉਹ ਚੁੱਪ ਜਿਹਾ ਬੰਦਾ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਤੋਂ ਸਾਡੇ ਨਾਲ ਤੁਰ ਨਹੀਂ ਹੋਣਾ, ਪਿੱਛੇ ਰਹਿ ਗਿਆ ਹੋਣਾ ਕਿਤੇ। ਇਹ ਪਾਤਰ ਸਾਹਿਬ ਦੇ ਸ਼ਬਦ ਆ, ਬੜੀ ਪਿਆਰੀ ਕਵਿਤਾ ਕਿਸੇ ਟਾਈਮ ਉਹਨਾਂ ਨੇ ਸੁਣੀ ਸੀ। ਮੈਂ ਜਿਨ੍ਹਾਂ ਲਈ ਪੁਲ ਬਣਿਆ ਸਾਂ, ਜਦੋਂ ਮੇਰੇ ਤੋਂ ਲੰਘ ਰਿਹਾ ਸਨ। ਤੁਸੀਂ ਸ਼ਬਦਾਂ ਦਾ ਪੀੜ ਵੇਖੋ, ਸ਼ਬਦਾਂ ਦੀ ਉਚਾਈ ਵੇਖੋ, ਗਹਿਰਾਈ ਵੇਖੋ, ਡੂੰਘਾਈ ਵੇਖੋ ਕਿ ਜਿਸ ਪੁਲ ਤੋਂ ਲੰਘ ਰਹੇ ਆ ਉਸ ਪੁਲ ਨੂੰ ਹੀ ਉਹ ਅਸੀਂ ਅੱਖੋਂ ਪਰੋਖੇ ਕਰ ਦਿੱਤਾ, ਔਰ ਉਸ ਪੁਲ ਨੂੰ ਅਸੀਂ ਪਹਿਚਾਣ ਨਹੀਂ ਪਾ ਰਹੇ। ਉਸ ਪੁਲ ਦੀ ਤਮੀਰ ਦੇ ਵਿੱਚੋਂ ਸਾਨੂੰ ਉਹ ਖੁਸ਼ਬੂ ਨਹੀਂ ਮਿਲ ਰਹੀ, ਸਾਨੂੰ ਉਹ ਹੱਥ ਨਜ਼ਰ ਨਹੀਂ ਆ ਰਹੇ ਜਿਨ੍ਹਾਂ ਨੇ ਪੁਲ ਬਣਾਇਆ ਸੀ, ਸਾਨੂੰ ਉਹ ਮਤਲਬ ਸੱਦ ਨਹੀਂ ਨਜ਼ਰ ਆ ਰਹੀ, ਸਾਨੂੰ ਉਹ ਹੂਕ ਨਹੀਂ ਨਜ਼ਰ ਆ ਰਹੀ। ਤੇ ਅਸੀਂ ਗੱਲਾਂ ਕਰ ਰਹੇ ਹਾਂ, ਉਸੇ ਹੀ ਪੁਲ ਦੇ ਉੱਤੋਂ ਦੀ ਲੰਘਦੇ ਹਾਂ।
ਕਿ ਉਹ ਬੰਦਾ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਉਹਨੇ ਪਿੱਛੇ ਮੁੜ ਜਾਣਾ। ਦੋਸਤੋ, ਇਹ ਕਮਾਲ ਆ ਸ਼ਾਇਰ। ਜਿਹੜੀ ਕਵਿਤਾ ਹੁੰਦੀ ਆ ਨਾ, ਇਹ ਰਹੱਸ ਹੁੰਦੀ ਆ, ਅਲੰਕਾਰ ਹੁੰਦੀ ਆ, ਕੋਡ ਦੀ ਭਾਸ਼ਾ ਹੁੰਦੀ ਆ। ਜਦੋਂ ਅਸੀਂ ਆਪਣੀ ਪੀੜ ਨੂੰ ਕੋਡ 'ਚ ਗੱਲ ਕਰਦੇ ਹਾਂ ਨਾ, ਤੇ ਕਵਿਤਾ ਬਣਦੀ ਹੈ, ਕਵਿਤਾ ਦਾ ਬੀਜ ਪੈਂਦਾ, ਉਹਦੀ ਸਿਰਜਣਾ ਕਵਿਤਾ ਦੀ ਹੁੰਦੀ ਹੈ। ਬਹੁਤ ਹੀ ਪਿਆਰੇ ਪਾਤਰ ਸਾਹਿਬ ਦੇ ਸ਼ਬਦ ਕਿ ਮੈਂ ਜਿਨ੍ਹਾਂ ਲਈ ਪੁਲ ਬਣਿਆ ਸਾਂ, ਉਹ ਜਦੋਂ ਮੇਰੇ ਤੋਂ ਲੰਘ ਰਹੇ ਸਨ ਤੇ ਇਹੋ ਹੀ ਗੱਲਾਂ ਕਰ ਰਹੇ ਸਨ, ਕਿੱਥੇ ਰਹਿ ਗਿਆ ਚੁੱਪ ਜਿਹਾ ਬੰਦਾ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਉਹਨੇ ਪਿੱਛੇ ਮੁੜ ਜਾਣਾ, ਪਰ ਉਹਨਾਂ ਨੂੰ ਆਪਣੇ ਪੈਰਾਂ ਹੇਠ ਉਹ ਪੁਲ ਨਹੀਂ ਨਜ਼ਰ ਆਇਆ, ਉਸ ਪੁਲ ਦੀ ਭਾਵਨਾ ਨਜ਼ਰ ਨਹੀਂ ਆਈ, ਉਹ ਪੁਲ ਨੂੰ ਬਣਾਉਣ ਦਾ ਮਕਸਦ ਨਜ਼ਰ ਨਹੀਂ ਆਇਆ ਔਰ ਉਸ ਪੁਲ ਦੇ ਵਿੱਚੋਂ ਉਹਨਾਂ ਨੂੰ ਬਣਾਉਣ ਵਾਲੇ ਦੀ ਖੁਸ਼ਬੂ ਨਹੀਂ ਆਈ। ਔਰ ਤੁਰ ਉਹ ਉਸੇ ਦੀ ਪਿੱਠ ਤੇ ਰਹੇ ਸੀ, ਕਿਉਂਕਿ ਉਹ ਜਿਹੜਾ ਪੁਲ ਸੀ ਉਹਦੀ ਪਿੱਠ ਸੀ। ਔਰ ਉਹਨੇ ਜਿਸ ਤਰ੍ਹਾਂ ਕਿਸੇ ਦੇਵਤੇ ਵਾਂਗੂ ਇੱਕ ਅਗਲੀ ਖਾਈ ਨੂੰ ਆਪਣੀਆਂ ਬਾਹਾਂ ਲਾਈਆਂ ਸੀ, ਪਿਛਲੀਆਂ ਨੂੰ ਲੱਤਾਂ ਲਾਈਆਂ ਸੀ ਔਰ ਉਹ ਪੁਲ ਤਮੀਰ ਕੀਤਾ ਸੀ। ਕਿਉਂਕਿ ਸਾਡੇ ਰਿਸ਼ਤਿਆਂ ਦੇ ਰਸਤਿਆਂ ਦੇ ਵਿੱਚ ਜਦੋਂ ਖਾਈਆਂ ਪੈ ਜਾਂਦੀਆਂ, ਇਹ ਅਕਸਰ ਗਹਿਰੀਆਂ ਹੁੰਦੀਆਂ ਜਾਂਦੀਆਂ, ਇਹਨਾਂ ਦੇ ਪਾੜ ਵੱਧਦੇ ਜਾਂਦੇ ਆ ਤੇ ਫਿਰ ਸਾਡੇ ਜਿਹੜੇ ਫਾਸਲੇ ਆ ਉਹ ਮੀਲਾਂ 'ਚ ਖਿੱਲਰ ਜਾਂਦੇ ਆ, ਸਾਲਾਂ 'ਚ ਖਿੱਲਰ ਜਾਂਦੇ ਆ, ਯੁੱਗਾਂ 'ਚ ਖਿੱਲਰ ਜਾਂਦੇ ਆ। ਤੇ ਬੜਾ ਅਸੀਂ ਕੋਈ ਕਰਮਾਂ ਵਾਲੇ ਨੇ ਕਿ ਜਿਹੜੇ ਸਾਡੇ ਸੰਬੰਧ ਮਿੱਤਰਾਂ, ਦੋਸਤਾਂ, ਪਰਿਵਾਰਾਂ 'ਚ ਜੁੜੇ ਹੁੰਦੇ ਆ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਵੀ ਵਿਗਾੜ ਕੇ ਰੱਖ ਦਿੰਦੇ ਆ ਛੋਟੇ ਛੋਟੇ ਮਕਸਦਾਂ ਤੇ। ਇੰਝ ਨਾ ਕਰਿਆ ਕਰੀਏ। ਜਦ ਮੇਰਾ ਹਾਲ ਤੇ ਪੁੱਛ ਕਿੰਜ ਗੁਜ਼ਰਿਆ ਇਹ ਸਾਲ ਤਾਂ ਪੁੱਛ, ਮੁਰਸ਼ਿਦ ਮੇਰਾ ਹਾਲ ਤਾਂ ਪੁੱਛ ਕਿੰਜ ਗੁਜ਼ਰਿਆ ਇਹ ਸਾਲ ਤਾਂ ਪੁੱਛ, ਪੁੱਛ ਤੂੰ ਮੇਰੇ ਦਰਦ ਨੂੰ ਆ ਕੇ, ਪੁੱਛ ਤੂੰ ਮੇਰਾ ਖਿਆਲ ਤਾਂ ਪੁੱਛ, ਮੁਰਸ਼ਿਦ ਮੇਰਾ ਹਾਲ ਤਾਂ ਪੁੱਛ। ਦੋਸਤੋ, ਸਾਲ ਜਿਹੜੇ ਆ ਇਹ ਟੱਪਦੇ ਜਾਂਦੇ ਆ, ਲੰਘਦੇ ਜਾਂਦੇ ਆ, ਪਰ ਕਈ ਵਾਰੀ ਸਾਡਾ ਇੱਕ ਲਮਹਾ ਵੀ ਸਦੀ ਵਾਂਗੂ ਹੋ ਜਾਂਦਾ ਔਰ ਲਮਹੇ ਦੇ ਵਿੱਚ ਦੀ ਸਦੀ ਲੰਘ ਜਾਂਦੀ। ਤੇ ਜਦੋਂ ਸਾਡੀ ਤੜਪ, ਬਾਬਾ ਫਰੀਦ ਜੀ ਕਹਿੰਦੇ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਸ ਤਨ ਬਿਰਹਾ ਨਾ ਉਪਜੇ ਸੋ ਤਨ ਜਾਣ ਮਸਾਨ। ਜਿਨ੍ਹਾਂ ਹਿਰਦਿਆਂ ਦੇ ਵਿੱਚ ਜਾਂ ਉਹ ਹਕੀਕੀ ਹੋਵੇ ਜਾਂ ਮਜਾਜੀ ਹੋਵੇ, ਉਹ ਰਸ ਨਹੀਂ ਪੈਦਾ ਹੁੰਦਾ, ਪੀੜ ਨਹੀਂ ਨਾ ਪੈਦਾ ਹੁੰਦੀ, ਕਿਸੇ ਆਪਣੇ ਦੀ ਖਿੱਚ ਨਹੀਂ ਨਾ ਪੈਦਾ ਹੁੰਦੀ, ਤੇ ਉਹ ਹਿਰਦੇ ਮਸਾਣਾਂ ਵਰਗੇ ਹੋ ਜਾਂਦੇ ਆ। ਤੇ ਜਿੱਥੇ ਇਨਸਾਨ ਰਹਿੰਦੇ ਆ, ਉਹਨਾਂ ਘਰਾਂ ਨੂੰ ਵੀ ਮਸਾਣਾਂ ਵਰਗੇ, ਕਬਰਾਂ ਵਰਗੇ ਕਰ ਦਿੰਦੇ ਆ।
ਦੋਸਤੋ, ਜ਼ਿੰਦਗੀ ਛੋਟੀ ਆ। ਪਤਾ ਨਹੀਂ ਮੈਂ ਕਿਹੜੀ ਭਾਵਨਾ 'ਚ ਅੱਜ ਬਹਿ ਗਿਆ ਸਵੇਰੇ ਸਵੇਰੇ ਇੱਥੇ ਤੁਹਾਡੇ ਨਾਲ ਗੱਲਾਂ ਹੋ ਜਿਹੀਆਂ ਕਰਨ ਲੱਗ ਪਿਆ। ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ। ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਦਿੱਤਾ ਚੜ੍ਹਦੀ ਕਲਾ ਦਾ, ਆਸ਼ਾਵਾਦ ਦਾ। ਕਦੀ ਵੀ ਢਹਿੰਦੀ ਕਲਾ 'ਚ ਨਹੀਂ ਜਾਣਾ। ਪਰ ਆਲਾ ਦੁਆਲਾ ਸਾਡਾ ਜਿਹੜਾ ਐਨਵਾਇਰਮੈਂਟ ਆ, ਉਹਨੂੰ ਅਸੀਂ ਬਣਾਉਣਾ। ਸਾਨੂੰ ਲੋੜ ਨਹੀਂ ਗੀ ਇਹੋ ਹੀ ਵੀ ਅਸੀਂ ਘਰਾਂ ਦਾ ਕੂੜਾ ਸਾਫ਼ ਕਰੀਏ। ਸਾਨੂੰ ਸਾਡੇ ਜ਼ਿਹਨ ਵੀ ਸਾਫ਼ ਰੱਖਣੇ ਪੈਣੇ ਆ, ਸਾਨੂੰ ਆਪਣੇ ਦਿਲ ਵੀ ਸਾਫ਼ ਰੱਖਣੇ ਪੈਣੇ ਆ, ਸਾਨੂੰ ਆਪਣੇ ਹੱਥ ਵੀ ਸਾਫ਼ ਰੱਖਣੇ ਪੈਣੇ ਆ। ਇਹ ਹੀ ਦੋਸਤੋ ਮੇਰਾ ਸਵੇਰ ਦਾ ਪੈਗਾਮ। ਇੱਕ ਸ਼ੇਅਰ ਮੈਂ ਤੁਹਾਡੇ ਨਾਲ ਹੋਰ ਪਾਉਣਾ ਸਾਂਝ ਤੇ ਮੁੜ ਕੇ ਆਪਾਂ ਇਸ ਵਲੌਗ ਦੀ ਕਰਦੇ ਸਮਾਪਤੀ। ਫਿਰ ਮਿਲਾਂਗੇ ਤੁਹਾਨੂੰ। ਕੁਝ Tasviran jhar ke vekhan me, ਯਾਦਾਂ ਮਿੱਟੀ ਹੋ ਗਈਆਂ। ਕੁਝ Tasviran jhar ke vekhan me, ਯਾਦਾਂ ਮਿੱਟੀ ਹੋ ਗਈਆਂ। ਐਸੀ ਡਾਢਿਆਂ ਨਾਲ ਪ੍ਰੀਤ ਪਈ, ਸਭ ਫਰਿਆਦਾਂ ਮਿੱਟੀ ਹੋ ਗਈਆਂ। Tasviran jhar ke vekhan me, ਕੁਝ ਯਾਦਾਂ ਮਿੱਟੀ ਹੋ ਗਈਆਂ। ਦੋਸਤੋ, ਸਮਾਂ ਬੜੀ ਤੇਜ਼ੀ ਨਾਲ ਲੰਘ ਜਾਂਦਾ ਔਰ ਬੜੀ ਬੁਰੀ ਤਰ੍ਹਾਂ ਲੰਘਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਦਿਨ ਚੰਗੇ ਹੋਣ ਤੇ ਉਹਨਾਂ ਦੇ ਲੰਘਦਿਆਂ ਦਾ ਪਤਾ ਨਹੀਂ ਲੱਗਦਾ ਤੇ ਬੁਰੇ ਹੋਣ ਤੇ ਉਹ ਲੰਘਦੇ ਨਹੀਂ। ਦੋਸਤੋ, ਦੁੱਖ ਸੁੱਖ ਕੱਪੜਿਆਂ ਵਾਂਗ ਹੁੰਦੇ ਆ। ਗੁਰੂ ਸਾਹਿਬਾਂ ਨੇ ਬੜੀ ਸੋਹਣੀ ਗੁਰਬਾਣੀ ਦੇ ਵਿੱਚ ਇਹਨਾਂ ਦਾ ਵਰਣਨ ਕੀਤਾ। ਤੇ ਸਾਨੂੰ ਜਿੱਥੇ ਚੰਗਾ ਟਾਈਮ ਅਸੀਂ ਲੰਘਾਉਂਦੇ ਹਾਂ ਖੁਸ਼ੀ ਖੁਸ਼ੀ, ਉੱਥੇ ਪ੍ਰਮਾਤਮਾ ਦੇ ਸਬਰ ਦਾ ਉਹਨਾਂ ਨੇ ਸਾਨੂੰ ਦੋਵੇਂ ਟਾਈਮ ਦੀ ਬੰਦਗੀ ਦਿੱਤੀ ਆ। ਸਾਨੂੰ ਜਿਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਨਿਤਨੇਮ ਦਿੱਤਾ, ਤੇ ਜੇ ਮੁਸਲਿਮ ਜਗਤ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਨਮਾਜ਼ਾਂ ਦਿੱਤੀਆਂ ਪੰਜ ਵਕਤ ਦੀਆਂ। ਇਹ ਸਿਰਫ ਸਾਡੇ ਸਾਨੂੰ ਆਸਰਾ ਵਾ, ਸਾਨੂੰ ਸਹਾਰਾ ਨੇ ਪ੍ਰਮਾਤਮਾ ਨੂੰ ਯਾਦ ਕਰਨ ਦਾ ਇੱਕ ਤਰੀਕਾ ਵਾ ਜਿੰਨਾ ਸਾਨੂੰ ਇਹ ਸੰਸਾਰ ਪੈਦਾ। ਤੇ ਦੋਸਤੋ, ਸਵੇਰ ਦਾ ਇਹ ਮਾਹੌਲ ਬੜਾ ਪਿਆਰਾ ਤੇ ਹਲਕੀ ਹਲਕੀ ਬਾਰਿਸ਼, ਤੇ ਜਦੋਂ ਮੈਂ ਆ ਕੇ ਬੈਠਾ ਤੇ ਬਾਰਿਸ਼ ਵੀ ਥੰਮ ਗਈ। ਸ਼ਾਇਦ ਮੇਰਾ ਹੀ ਇਮਤਿਹਾਨ ਲੈਂਦੀ ਕਿ ਸੈਰ ਨੂੰ ਨਿਕਲਦਾ ਕਿ ਨਹੀਂ, ਸਵੇਰੇ ਉਦੋਂ ਹੀ ਸ਼ੁਰੂ ਹੋ ਜਾਂਦੀ। ਦੋਸਤੋ, ਮੈਂ ਕਰ ਲਈਆਂ ਬਹੁਤ ਸਾਰੀਆਂ ਗੱਲਾਂ, ਆਪਣੇ ਦਿਲ ਦਾ ਹਾਲ ਹਵਾਲ ਤੁਹਾਡੇ ਨਾਲ ਸਾਂਝਾ ਕਰ ਲਿਆ। ਫਿਰ ਮਿਲਦੇ ਹਾਂ ਨਵੇਂ ਬਲੌਗ 'ਚ ਕਿਸੇ 'ਚ। ਤੇ ਮੇਰੇ ਵੱਲੋਂ ਸਾਰਿਆਂ ਨੂੰ ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਪ੍ਰਦੇਸ਼ 'ਚ ਵਸਦੇ ਜੇ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।